ਭਾਬੀ ਚੁੰਮੀਆਂ ਵਾਲੀ ਲਾਲਚ ਵੇਖੋ ਕਿੱਡਾ ਤਗੜਾ ਦੇਣ ਡਈ ਆ। ਆਂਦੀ ਕਿ ਕੈਨੇਡਾ ਵਾਲੇ ਜਹਾਜ਼ 'ਚ ਬਹਾਲ ਦੂੰਗੀ ਜਿਹੜਾ ਮੇਰੀ ਕੁੜੀ ਨਾਲ ਵਿਆਹ ਕਰਾਊਗਾ। ਆਹ ਵੇਖਿਓ ਵੀਡੀਓ।
ਜਿਹੜਾ ਮੇਰੀ ਕੁੜੀ ਨਾਲ ਵਿਆਹ ਕਰਵਾਊਗਾ, ਉਹਨੂੰ ਮੈਂ ਜਹਾਜ਼ 'ਚ ਬਿਠਾ ਕੇ ਕੈਨੇਡਾ ਭੇਜੂੰਗੀ।
ਉਹ ਕਿਹੜਾ ਸੂਰਮਾ ਵਾ ਜਿਹੜਾ ਕੈਨੇਡਾ ਵਾਲੇ ਜਹਾਜ਼ ਦੇ ਚੱਕਰ ਦੇ ਵਿੱਚ ਆਪਣੀ ਜ਼ਿੰਦਗੀ ਦਾ ਬੇੜਾ ਗਰਕ ਕਰ ਲੂਗਾ? ਇਹ ਨਹੀਂ ਗੱਲ ਬਣਨੀ, ਠੀਕ ਆ ਨਾ? ਹੁਣ ਭਾਵੇਂ ਜਹਾਜ਼ਾਂ ਦੇ ਲਾਲਚ ਦਓ ਤੇ ਭਾਵੇਂ ਉਹ ਸਮੁੰਦਰੀ ਜਹਾਜ਼ ਦੇ ਦਿਓ, ਜਿਹੜਾ ਮਰਜ਼ੀ ਜਹਾਜ਼ ਵੱਡੇ ਤੋਂ ਵੱਡੇ ਦਾ ਲਾਲਚ ਦੇ ਦਿਓ, ਐਦਾਂ ਨਹੀਂ ਗੱਲ ਬਣਨੀ। ਤੇ ਜਾਂ ਇੱਦਾਂ ਕਰ, ਉਹ ਚੀਮੇ ਦੀ ਜਿਹੜੀ ਵੀਡੀਓ ਨਹੀਂ ਪਾਈ ਤੂੰ, ਇੱਕ ਚੀਮਾ ਮੁੱਛਲ ਜਿਹਾ ਜਿਹੜਾ ਆਉਂਦਾ ਵਾ ਵੱਡੀਆਂ ਵੱਡੀਆਂ ਮੁੱਛਾਂ ਵਾਲਾ, ਉੱਧਰ ਵਿਆਹ ਦੇ, ਉੱਥੇ ਜੋੜੀ ਵੀ ਸੈੱਟ ਬਹਿ ਜਾਣੀ ਹੈਂ। ਆਹ ਚੱਕ ਡੌਲਾ ਤੇ ਆਹ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਘੱਟ। ਹੈਂ, ਘੱਟ ਤੇ ਹੈ ਨਹੀਂ, ਬਾਕੀ ਮੁੰਡਾ ਨਹੀਂ ਲੱਭਣਾ ਵਿਆਹ ਕਰਾਉਣ ਵਾਸਤੇ।